ਬੱਚੇ ਦੀ ਜੀ 12 ਸਾਲਾਂ ਦਾ ਮੇਰਾ ਪੋਤਾ ਸੀ, ਉਹ ਮੁੱਕ ਗਿਆ। ਉਹੀ ਮੇਰੀ ਅੱਖਾਂ ਦੀ ਪੱਟੀ ਸੀ, ਉਹੀ ਮੁੱਕ ਗਿਆ। ਜਿੱਧਰੋਂ ਆਉਂਦੇ ਸੀ ਬਾਜਾਂ ਮਾਰਦੇ ਸੀ, ਪ੍ਰਿੰਸ ਪ੍ਰਿੰਸ। ਹੁਣ ਸਾਨੂੰ ਨੇਰ ਪੈ ਪਿਆ, ਸਾਨੂੰ ਕੁਝ ਦਿਸਦਾ ਹੀ ਨਹੀਂ। ਸਾਨੂੰ ਤਾਂ ਬਸ ਆਏ ਹੋਇਆ ਪਿਆ ਵੀ ਜੱਗ ਤੇ ਹਾਏ ਤੇ ਹਾਏ ਕਿਉਂ ਆ।
ਕਿਸ਼ਨ ਸਿੰਘ ਆ ਜੀ।
ਇੱਕ ਮਹੀਨਾ ਪਹਿਲਾਂ ਛੱਤ ਡਿੱਗ ਗਈ ਘਰ ਦੀ। ਘਰ ਦੇ ਜੋ ਹਾਲਾਤ ਹਨ, ਕਿਵੇਂ ਦੇ ਹਾਲਾਤ ਬਣੇ ਹੋਏ?
ਹਾਲਾਤ ਦਾ ਘਰ ਤੇ ਬੜੇ ਮੁਸ਼ਕਲ ਬਣੇ ਹੋਏ ਨੇ ਜੀ। ਸਿਰ ਤੇ ਛੱਤ ਨਹੀਂ ਹੈਗੀ, ਖਾਣਾ ਬਣਾਉਣ ਵਾਸਤੇ ਰਸੋਈ ਨਹੀਂ ਹੈਗੀ ਜੀ। ਬਾਹਰ ਤਰਪਾਲ ਦੇ ਥੱਲੇ ਆਪਣਾ ਟਾਈਮ ਕੱਢ ਰਹੇ ਹਾਂ ਜੀ। ਬਸ ਗੁਜ਼ਾਰਾ ਕਰ ਰਹੇ ਹਾਂ ਜੀ ਕਿਸੇ ਨਾ ਕਿਸੇ ਤਰੀਕੇ ਨਾਲ। ਮਾਲਕ ਬਸ ਰੋਟੀ ਟੁੱਕ ਦੇਈ ਜਾਂਦਾ ਗਾ, ਇੰਨਾ ਹੀ ਹੈ ਜੀ। ਆਹ ਜਿਹੜੀ ਆਫਤ ਆ, ਆਫਤ ਨੂੰ ਕੱਢਣ ਲਈ ਤਾਂ ਬਸ ਸਹਾਰੇ ਦੀ ਜ਼ਰੂਰਤ ਹੈ ਜੀ।
ਛੱਤ ਹੈ ਜੋ, ਕੀ ਕਾਰਨ ਕਰਕੇ ਛੱਤ ਹੈ ਜੋ ਪੈਣੀ?
ਕਾਰਨ ਕਰਕੇ ਜੀ, ਮਕਾਨ ਬਣੇ ਨੂੰ ਹਿਸਾਬ ਲਾਓ ਜੀ ਤੁਸੀਂ, ਮੈਂ ਸਾਨੂੰ 2000 ਦੇ ਵਿੱਚ ਬਣਾਇਆ ਸੀਗਾ ਜੀ ਇਹ। 24 ਸਾਲ ਹੋ ਗਏ ਜੀ ਇਸ ਚੀਜ਼ ਨੂੰ। ਔਰ ਜਿਹੇ ਜਿਹਾ ਵੀ ਉਹਦੇ ਹਾਲਾਤ ਸੀਗੇ, ਉਹਦੇ ਐਸੇ ਸੀਗੇ ਵੀ ਛੱਤ ਪਾਈ ਹੋਈ ਸੀਗੀ ਜੀ ਆਪਣੀ, ਟਾਇਲ ਵਾਲੇ ਤਾਂ ਹੈ ਨਹੀਂ ਸੀਗੇ ਜੀ, ਲੈਂਟਰ ਨਹੀਂ ਸੀ ਪਾਇਆ ਹੋਇਆ ਕੋਈ, ਤੇ ਸਿਰਫ ਡਾਟ ਪਾਈ ਹੋਈ ਸੀਗੀ। ਮੀਂਹ ਪੈਂਦਾ ਰਿਹਾ, ਜਿਹੜਾ ਕਿਣਮਿਣ ਸੀਗੀ ਜੀ, ਉਹ ਪਾਣੀ ਦੀ ਛੱਤ ਦੇ ਵਿੱਚ ਹੀ ਸਿੰਮੀ ਗਈ। ਉਹ ਸਿੰਮਣ ਦੇ ਨਾਲ ਵਜਨ ਵੱਧ ਗਿਆ ਔਰ ਗਾਡਰ ਪਾਟ ਗਿਆ ਜੀ। ਗਾਡਰ ਨੂੰ ਜੰਗਾਲ ਲੱਗੀ ਹੋਈ ਸੀ, ਗਾਡਰ ਜ਼ਿਆਦਾ ਪੁਰਾਣਾ ਹੋ ਚੁੱਕਿਆ ਸੀਗਾ ਜੀ। ਉਸ ਵਜ੍ਹਾ ਦੇ ਨਾਲ ਮਕਾਨ ਗਿਰਨ ਦੇ ਨਾਲ ਘਰ ਦੇ ਹਾਲਾਤ ਤਾਂ ਤੁਹਾਡੇ ਸਾਹਮਣੇ ਨੇ, ਬਾਕੀ ਤੁਸੀਂ ਆਪ ਖੁਦ ਜਾਣ ਸਕਦੇ ਹੋ ਜੀ, ਜਿਹੜੇ ਘਰ ਚਲਾਉਂਦੇ ਨੇ ਇਹਨਾਂ ਨੂੰ ਪਤਾ ਹੈਗਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਜੀ ਵੀ ਬਣਾਉਣ ਦੀ ਤਾਕਤ ਤਾਂ ਸਾਡੇ ਕੋਲੇ ਸਰ ਹੈ ਨਹੀਂ ਗੀ ਹੁਣ ਜੀ, ਵੀ ਅਸੀਂ ਬਣਾ ਸਕੀਏ। ਤਾਂ ਸਾਨੂੰ ਤਾਂ ਸਹਾਰੇ ਤੋਂ ਬਿਨਾਂ ਤਾਂ ਪਾ ਹੀ ਨਹੀਂ ਸਕਦੇ ਜੀ। ਅਸੀਂ ਤਾਂ ਛੱਪੜ ਦੇ ਥੱਲੇ ਹਾਂ। ਚਲੋ ਇੱਥੇ ਜਿਵੇਂ ਵੀ ਟਾਈਮ ਹੈਗਾ, ਜੇ ਕੋਈ ਕਿਸੇ ਦੀ ਮਹਿਮਾ ਦਿਲ ਦੇ ਵਿੱਚ ਬਣੇਗੀ ਤਾਂ ਉਹ ਪਵਾ ਵੀ ਸਕਦੇ ਨੇ ਜੀ। ਲੀਡਰਾਂ ਨੇ ਤਾਂ ਅੱਜ ਤੱਕ ਜਿੰਨੇ ਵੀ ਭੋਗ ਤੇ ਆਏ ਜਾਂ ਜਿੰਨੇ ਵੀ ਅੱਜ ਤੱਕ ਪਹੁੰਚੇ ਸੀ ਉੱਥੇ, ਸਾਰਿਆਂ ਨੇ ਸਿਰਫ ਲਾਰੇ ਲਾਏ ਜੀ। ਕੋਈ ਕਹਿੰਦਾ ਮੈਂ ਦਵਾਈਆਂ ਦਾ ਖਰਚਾ ਦੇਊਂਗਾ, ਕੋਈ ਕਹਿੰਦਾ ਜੀ ਮੈਂ ਤੁਹਾਡਾ ਮਕਾਨ ਬਣਾ ਕੇ ਦੇਊਂਗਾ। ਪਰ ਜਦੋਂ ਦੁਬਾਰਾ ਉਹਨਾਂ ਨੂੰ ਮਿਲੇ, ਉਹ ਕਹਿੰਦੇ ਸਾਡੇ ਕੋਲੇ ਕੋਈ ਪਾਲਿਸੀ ਨਹੀਂ ਹੈਗੀ ਜੀ। ਨਾ ਸਰਕਾਰ ਕੋਲੇ ਕੋਈ ਪਾਲਿਸੀ ਆ, ਨਾ ਕੋਈ ਉਹਨਾਂ ਕੋਲੇ ਕੋਈ। ਜਦੋਂ ਮੰਤਰੀਆਂ ਕੋਲੇ ਕੋਈ ਪਾਲਿਸੀ ਨਹੀਂ ਹੈਗੀ ਜੀ, ਫਿਰ ਸਾਡੇ ਕੋਲੇ ਕੀ ਪਾਲਿਸੀ ਹੈ ਜੀ? ਅਸੀਂ ਤਾਂ ਸਿਰਫ ਇਹੀ ਆ ਗੁਜ਼ਾਰਿਸ਼ ਹੀ ਕਰ ਸਕਦੇ ਹਾਂ ਵੀ ਜੇ ਕਿਸੇ ਦੇ ਮਨ ਮਿਹਰ ਪੈਂਦੀ ਆ, ਸਾਡਾ ਆ ਬੱਚਿਆਂ ਦਾ ਜਿਹੜਾ ਹਾਲਾਤ ਵਿਗੜੇ ਨੇ, ਇਹਨੂੰ ਮਕਾਨ ਹੀ ਬਣਾ ਕੇ ਦਿੱਤਾ ਜਾਵੇ। ਰੋਟੀ ਜੋਗੇ ਤਾਂ ਅਸੀਂ ਆਪਦਾ ਕਮਾ ਲੈਂਦੇ ਹਾਂ, ਖਾ ਹੀ ਲੈਂਦੇ ਹਾਂ ਜੀ। ਛੱਤ ਤੋਂ ਬਿਨਾਂ ਰਹਿਣਾ ਬੜਾ ਮੁਸ਼ਕਲ ਆ ਜੀ। ਰੋਟੀ, ਕੱਪੜੇ, ਮਕਾਨ ਦੀ ਤਿੰਨ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ। ਕਮਾ ਕੇ ਅਸੀਂ ਜ਼ਰੂਰ ਖਾ ਸਕਦੇ ਹਾਂ, ਪਰ ਬਣਾ ਕੇ ਅਸੀਂ ਕਿਵੇਂ ਬਹਿ ਜਾਈਏ ਜੀ? ਹੁਣ ਸਾਡੇ ਕੋਲੇ ਹਾਲਾਤ ਹੀ ਸਾਡੇ ਇੰਨੇ ਹੀ, ਕਮਾਉਣ ਵਾਲਾ ਬੰਦਾ ਸੀਗਾ ਜਿਹਨੇ ਘਰ ਬਣਾਉਣਾ ਸੀਗਾ ਜੀ, ਉਹੀ ਆਪ ਪੱਟ ਟੁੱਟ ਗਿਆ ਜੀ।
ਮਾਤਾ ਜੀ, ਘਰ ਦੇ ਜੋ ਹਾਲਾਤ ਹੈ, ਕਿਵੇਂ ਹਾਲਾਤ ਨੇ ਘਰ ਦੇ?
ਹਾਲਾਤ ਤਾਂ ਜੀ ਬਹੁਤ ਮਾੜੇ ਆ ਜੀ। ਸਾਡੇ ਜਿੰਨੇ ਤਾਂ ਹਾਲਾਤ ਕਿਸੇ ਦੇ ਬੈਰੀ ਤੋਂ ਵੀ ਨਾ ਆਵੇ, ਜਿਹੋ ਜਿਹੇ ਸਾਡੇ ਹਾਲਾਤ ਆ।
ਬੱਚੇ ਦੀ ਵੀ ਮੌਤ ਹੋ ਗਈ ਸੀ?
ਬੱਚੇ ਦੀ ਜੀ, 12 ਸਾਲਾਂ ਦਾ ਮੇਰਾ ਪੋਤਾ ਸੀ, ਉਹ ਮੁੱਕ ਗਿਆ। ਉਹੀ ਮੇਰੀ ਅੱਖਾਂ ਦੀ ਪੱਟੀ ਸੀ, ਉਹੀ ਮੁੱਕ ਗਿਆ। ਜਿੱਧਰੋਂ ਆਉਂਦੇ ਸੀ ਬਾਜਾਂ ਮਾਰਦੇ ਸੀ, ਪ੍ਰਿੰਸ ਪ੍ਰਿੰਸ। ਹੁਣ ਸਾਨੂੰ ਨੇਰ ਪੈ ਪਿਆ, ਸਾਨੂੰ ਕੁਝ ਦਿਸਦਾ ਹੀ ਨਹੀਂ। ਸਾਨੂੰ ਤਾਂ ਬਸ ਆਏ ਹੋਇਆ ਪਿਆ ਵੀ ਜੱਗ ਤੇ ਹਾਏ ਕਿਉਂ ਆ ਅਸੀਂ।
ਜੋ ਛੱਤ ਹੈ ਜਿਹੜੀ ਘਰ ਦੀ ਛੱਤ ਕਿਉਂ ਨਹੀਂ ਪੈ ਰਹੀ, ਕੀ ਕਾਰਨ ਹੈ?
ਸੱਤ ਜੀ, ਅਸੀਂ ਜਿਹੋ ਜਿਹਾ ਕਮਾਉਂਦੇ ਹਾਂ ਉਹੋ ਜਿਹਾ ਖਾ ਲੈਂਦੇ ਹਾਂ। ਕਿਤੇ ਮਿਰਚਾਂ ਦਾ ਖਾ ਲਈ, ਕਿਤੇ ਰੁੱਖੀ ਖਾ ਲਈ, ਕਿਤੇ ਚਾਹ ਬਣਾ ਕੇ ਖਾ ਲਈ, ਕਿਤੇ ਕਿਵੇਂ ਖਾ ਲਈ। ਉਹ ਆਪਦਾ ਮਾੜਾ ਮੋਟਾ ਅਸੀਂ ਪਾਣੀ ਦਾ ਗਲਾਸ ਪੀਂਦੇ ਹਾਂ, ਢਿੱਡ ਭਰ ਲੈਂਦੇ ਹਾਂ ਜੀ। ਹੋਰ ਤਾਂ ਸਾਡੇ ਕੋਲ ਬਸ ਅਸੀਂ ਇੰਨਾ ਕੁ ਟਾਈਮ ਪਾਸ ਕਰ ਸਕਦੇ, ਘਰ ਤਾਂ ਸਾਤੋਂ ਨਹੀਂ ਬਣ ਸਕਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਆ ਵੀ ਸਾਡਾ ਕੋਈ ਘਰ ਪੈਣਾ ਚਾਹੀਦਾ ਜੀ।